ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ। ਦੇਖੋ, ਅੱਜ ਮੈਂ ਲੈ ਕੇ ਆਇਆ ਤੁਹਾਡੇ ਵਾਸਤੇ ਫੋਟੋ ਵਾਲੇ ਸੂਟ ਨੇ। ਅੱਜ ਦੀ ਵੀਡੀਓ ਦਾ ਪਹਿਲਾ ਆਰਟੀਕਲ ਦੇਖੋ ਜਰਾ, ਬਲੈਕ ਕਲਰ ਦਾ ਪੀਸ ਹੈ, ਪ੍ਰਿੰਟਿੰਗ ਬਹੁਤ ਸ਼ਾਨਦਾਰ ਹੈ, ਵਿਸਕੋਸ ਪਸ਼ਮੀਨੇ ਦਾ ਪੀਸ ਹੈ, ਲਾਈਟ weight, ਔਰ ਨੈਕ ਦੇ ਉੱਪਰ ਆ ਦੇਖੋ ਨਾਲ ਕਢਾਈ ਕੀਤੀ ਹੋਈ ਆ। ਪ੍ਰਿੰਟਿੰਗ ਬਹੁਤ ਸ਼ਾਨਦਾਰ ਪ੍ਰਿੰਟਿੰਗ ਹੈ। ਬਾਹਾਂ ਦੇ ਉੱਪਰ ਤੁਹਾਨੂੰ ਦੇਖੋ ਅਲੱਗ ਪ੍ਰਿੰਟਿੰਗ ਮਿਲੂਗੀ। ਔਰ ਤੁਹਾਨੂੰ ਮੈਂ ਹੋਰ ਦੱਸਦਾ ਵੀ ਨਾ ਬੈਕ ਤੇ ਫਰੰਟ ਤੁਹਾਨੂੰ ਦੋਨੋਂ ਹੀ ਪ੍ਰਿੰਟਡ ਮਿਲਣਗੇ। ਬਹੁਤ ਸੋਹਣੇ ਸੂਟ ਨੇ, ਮੁਮਤਾਜ ਆਰਟ ਦੇ ਸੂਟ ਨੇ। ਕੋਈ ਵੀ ਅੱਜ ਪੀਸ ਛੱਡਣ ਵਾਲਾ ਨਹੀਂ ਹੈਗਾ। ਸਾਰੇ ਪੀਸ ਜਿਹੜੇ ਤੁਹਾਨੂੰ ਮੈਂ ਦੇ ਰਿਹਾ ਨਾ, ਅੱਜ ਵਧੀਆ ਪੀਸ ਦੇ ਰਿਹਾ, ਸਾਰੇ ਸਾਰੇ ਫੋਟੋ ਵਾਲੇ ਪੀਸ ਨੇ ਔਰ ਬ੍ਰਾਂਡਡ ਸੂਟ ਨੇ ਸਾਰੇ ਦੇ ਸਾਰੇ। ਆ ਲਓ ਜੀ, ਨਾਲ ਇਹਦੇ ਸ਼ਾਲ ਮਿਲੂਗੀ ਜੀ, ਲਾਈਟ weight viscose ਪਸ਼ਮੀਨੇ ਦੀ ਸ਼ਾਲ। ਬ੍ਰਾਂਡਡ ਸੂਟ ਨੇ ਜੀ ਸਾਰੇ ਦੇ ਸਾਰੇ। ਆ ਲਓ ਜੀ, ਬਰਾਸ਼ੋ ਦੀ ਸ਼ਾਲ ਹੈ ਜੀ, ਲੰਬੀ ਚੌੜੀ ਸ਼ਾਲ ਹੈ ਜੀ, ਪੂਰੀ 2.5 ਮੀਟਰ ਦੀ। ਰੇਟ ਰਹੂਗਾ ਸਿਰਫ ਔਰ ਸਿਰਫ 1495 ਰੁਪਏ ਜੀ। ਬਹੁਤ ਸੋਹਣੇ ਖੂਬਸੂਰਤ ਪੀਸ ਨੇ, 1495 ਰੁਪਏ। ਕੋਰੀਅਰ ਮੈਨੂੰ ਤੁਹਾਨੂੰ ਦੱਸਣ ਦੀ ਲੋੜ ਨਹੀਂ। ਆਫਟਰ ਸਟਿਚਿੰਗ ਦੇਖ ਲਓ, ਇਸ ਤਰ੍ਹਾਂ ਬਣੂਗਾ। ਔਰ ਪੀਸ ਚੈੱਕ ਕਰ ਲਓ ਜਰਾ, ਖੂਬਸੂਰਤ ਪੀਸ ਹੈ ਜੀ। ਕਲਰ ਇਹਦੇ ਵਿੱਚ ਚਾਰ ਆਏ ਨੇ, ਚਾਰੇ ਕਲਰ ਤੁਹਾਨੂੰ ਮੈਂ ਖੋਲ ਕੇ ਦਿਖਾਊਂਗਾ। ਮੁਮਤਾਜ ਆਰਟ ਦੇ ਪੀਸ ਨੇ। ਪੀਸ ਚੈੱਕ ਕਰੋ ਜੀ, ਡਿਜ਼ਾਈਨਿੰਗ ਦੇਖੋ, ਆ ਸਾਰੀ ਉੱਪਰ ਕਢਾਈ ਕੀਤੀ ਹੋਈ ਜੀ ਪੂਰੀ ਦੀ ਪੂਰੀ। ਪਲੇਨ ਬਾਟਮ ਰਹੂਗੀ ਔਰ ਨਾਲ ਸ਼ਾਲ ਮਿਲੂਗੀ ਜੀ, ਬਹੁਤ ਖੂਬਸੂਰਤ ਸ਼ਾਲ ਜੀ। ਕੀ ਬਾਤ ਹੈ, ਪਿਓਰ ਅਲਪਾਈਨ ਹੈ ਜੀ ਇਹ, ਖੂਬਸੂਰਤ ਪੀਸ ਹੈ, ਚੈੱਕ ਕਰੋ ਜਰਾ। ਬਰਸ਼ ਵਾਲੀ ਸ਼ਾਲ ਹੈ ਜੀ, ਡਿਜੀਟਲ ਪ੍ਰਿੰਟ ਦੀ, 1495 ਰੁਪਏ। ਅੱਜ ਸਾਰੇ ਹਾਈ ਫਾਈ ਸੂਟ ਰਹਿਣਗੇ। ਆਫਟਰ ਸਟਿਚਿੰਗ ਦੇਖੋ ਜੀ, ਇਸ ਤਰ੍ਹਾਂ ਬਣੂਗਾ, ਖੂਬਸੂਰਤ ਪੀਸ ਹੈ। ਆ ਲਓ ਜੀ, ਪਰਪਲ ਕਲਰ ਵੀ ਆ ਗਿਆ ਇਹਦੇ ਵਿੱਚ। ਕਲਰ ਚੈੱਕ ਕਰੋ ਜਰਾ, ਕਲਰ ਬਹੁਤ ਸੋਹਣੇ ਕਲਰ ਆਏ ਨੇ। ਪ੍ਰਿੰਟਿੰਗ ਦੇਖੋ ਪਹਿਲਾਂ ਤਾਂ, ਬਾਹਾਂ ਤੇ ਅਲੱਗ ਪ੍ਰਿੰਟਿੰਗ ਹੈ, ਨੈਕ ਦੇ ਉੱਪਰ ਆ ਸਾਰੀ ਕਢਾਈ ਕੀਤੀ ਹੋਈ ਹੈ ਜੀ। ਖੂਬਸੂਰਤ ਪੀਸ ਨੇ। ਅੱਜ ਦੇ ਨਾ ਕੋਈ ਵੀਡੀਓ 'ਚ ਸੂਟ ਛੱਡਣ ਵਾਲਾ ਨਹੀਂ ਹੈਗਾ। ਆ ਸਾਰੇ ਦੇਖੋ ਪੀਸ ਆ, ਸਾਰੀ ਕਢਾਈ ਹੈ ਜੀ ਇਹਦੇ ਉੱਪਰ, ਖੂਬਸੂਰਤ ਪੀਸ ਜੀ। ਆ ਲਓ ਜੀ, ਬਰਾਸ਼ੋ ਵਾਲੀ ਮਿਲੂਗੀ ਜੀ ਸ਼ਾਲ ਤੁਹਾਨੂੰ, ਪਿਓਰ ਅਲਪਾਈਨ ਬਰਾਸ਼ੋ ਦੀ ਸ਼ਾਲ ਹੈ। ਰੇਟ ਰਹੂਗਾ ਸਿਰਫ 1495 ਰੁਪਏ। ਖੂਬਸੂਰਤ ਪੀਸ ਹੈ। ਆ ਲਓ ਜੀ, ਆਫਟਰ ਸਟਿਚਿੰਗ ਦੇਖੋ ਜੀ, ਇਸ ਤਰ੍ਹਾਂ ਬਣੂਗਾ। ਇੱਕ ਕਲਰ ਆ ਗਿਆ ਜੀ ਇਹ 'ਚ ਡਾਰਕ ਸੀ ਗ੍ਰੀਨ। ਕਲਰ ਸਾਰੇ ਹੀ ਲਾਜਵਾਬ ਨੇ, ਕੋਈ ਵੀ ਕਲਰ ਛੱਡਣ ਵਾਲਾ ਨਹੀਂ ਅੱਜ ਦੇ ਸੂਟਾਂ 'ਚੋਂ। ਵੀਡੀਓ ਨੂੰ ਲਾਸਟ ਤੱਕ ਦੇਖਿਓ, ਸਕਿਪ ਨਹੀਂ ਕਰਿਓ। ਬ੍ਰਾਂਡਡ ਸੂਟ ਨੇ ਸਾਰੇ ਦੇ ਸਾਰੇ। ਬ੍ਰਾਂਡ ਤੁਹਾਨੂੰ ਮੈਂ ਨਾਲ ਦੱਸੀ ਜਾਊਂਗਾ ਕਿਹੜੇ ਕਿਹੜੇ ਸੂਟ ਬ੍ਰਾਂਡ ਦੇ ਸੂਟ ਨੇ। ਡਾਰਕ ਸੀ ਗ੍ਰੀਨ, ਨੈਕ ਦੇ ਉੱਪਰ ਸਾਰੀ ਕਢਾਈ ਕੀਤੀ ਹੋਈ ਹੈ, ਫੋਇਲ ਪ੍ਰਿੰਟਿੰਗ ਹੈ, ਡਿਜੀਟਲ ਪ੍ਰਿੰਟਿੰਗ ਹੈ। ਆ ਲਓ ਜੀ, ਸ਼ਾਲ ਦੇਖੋ ਕਿੰਨੀ ਸ਼ਾਨਦਾਰ ਸ਼ਾਲ ਹੈ। ਰੇਟ ਰਹੂਗਾ ਸਿਰਫ 1495 ਰੁਪਏ ਜੀ। ਆ ਲਓ ਜੀ, ਹਾਂ, ਅੱਜ ਮੈਂ ਤੁਹਾਨੂੰ ਦੱਸਣਾ ਭੁੱਲ ਗਿਆ, ਵੀਡੀਓ ਨੂੰ ਲਾਸਟ ਤੱਕ ਦੇਖਿਓ, ਸਕਿਪ ਨਾ ਕਰਿਓ। ਜਿਹੜੇ ਜਿਹੜੇ ਨਵੇਂ ਕਸਟਮਰ ਮੇਰੀ ਵੀਡੀਓ ਦੇਖ ਰਹੇ ਆ ਨਾ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆ ਚੈੱਕ ਕਰੋ ਜਰਾ, ਖੂਬਸੂਰਤ ਪੀਸ ਜੀ, 1495 ਰੁਪਏ ਜੀ। ਸਾਰੇ ਦੇ ਸਾਰੇ ਅੱਜ ਬ੍ਰਾਂਡਡ ਪੀਸ ਮਿਲਣਗੇ ਜੀ। ਆ ਲਓ ਜੀ, ਚੈਰੀ ਕਲਰ ਆ ਗਿਆ, ਚੈਰੀ ਕਲਰ, not work ਦਾ ਕੰਮ ਕੀਤਾ ਹੋਇਆ। ਪ੍ਰਿੰਟਿੰਗ ਚੈੱਕ ਕਰ ਲਓ ਪਹਿਲਾਂ ਤਾਂ, ਖੂਬਸੂਰਤ ਪੀਸ ਹੈ ਜੀ। ਆ ਲਓ ਜੀ, ਪਿਓਰ ਵਿਸਕੋਸ ਪਸ਼ਮੀਨਾ ਜੀ। ਨੋਟ ਦਾ ਉੱਪਰ ਵੀ ਨੋਟ ਦਾ ਕੰਮ ਕੀਤਾ ਹੋਇਆ, ਆ ਵੀ ਨੋਟ ਦਾ, ਆ ਦੇਖੋ ਥੱਲੇ ਸਾਰਾ ਨੋਟ ਵਰਕ ਦਾ ਕੰਮ ਕੀਤਾ ਹੋਇਆ। ਲਾਈਟ ਵੇਟ ਵਿਸਕੋਸ ਪਸ਼ਮੀਨੇ ਦੀ ਮਿਲੂਗੀ ਜੀ ਤੁਹਾਨੂੰ ਸ਼ਾਲ। ਸ਼ਾਲ ਵੀ ਬੜੀ ਘੈਂਟ ਸ਼ਾਲ ਹੈ ਜੀ। ਆ ਲਓ, ਪੂਰੀ ਲੰਬੀ ਚੌੜੀ ਸ਼ਾਲ ਮਿਲੂਗੀ, ਕੋਈ ਛੋਟੀ ਸ਼ਾਲ ਨਹੀਂ ਮਿਲੂਗੀ ਜੀ। ਰੇਟ ਇਹਦਾ ਵੀ ਰਹੂਗਾ ਜੀ ਸਿਰਫ 1495 ਰੁਪਏ ਜੀ। ਆਫਟਰ ਸਟਿਚਿੰਗ ਦੇਖੋ ਜੀ, ਇਸ ਤਰ੍ਹਾਂ ਬਣੂਗਾ। ਖੂਬਸੂਰਤ ਪੀਸ ਹੈ, ਬ੍ਰਾਂਡ ਵੀ ਬਹੁਤ ਕਾਵਿਸ਼ ਬ੍ਰਾਂਡ ਦੇ ਪੀਸ ਨੇ ਸਾਰੇ ਦੇ ਸਾਰੇ, ਬ੍ਰਾਂਡਡ ਆਰਟੀਕਲ ਹੈ। ਕਲਰ ਮਿਲੂਗਾ ਜੀ ਇੱਕ ਤੁਹਾਨੂੰ ਪਰਪਲ ਕਲਰ ਜੀ। 1495 ਰੁਪਏ। ਡਿਜ਼ਾਈਨਰ ਸੂਟ ਨੇ ਅੱਜ ਦੇ ਸਾਰੇ ਦੇ ਸਾਰੇ। ਅੱਜ ਸਾਰੀ ਵੀਡੀਓ ਡਿਜ਼ਾਈਨਰ ਸੂਟਾਂ ਦੀ ਰਹੂਗੀ ਅੱਜ। ਆ ਲਓ ਜੀ, ਬਾਟਮ not work ਦਾ ਕੰਮ ਕੀਤਾ ਹੋਇਆ ਜੀ, ਖੂਬਸੂਰਤ ਪੀਸ ਹੈ। ਕੋਈ ਪੀਸ ਛੱਡਣ ਵਾਲਾ ਨਹੀਂ, ਬਸ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ। ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ ਜੀ। ਆ ਲਓ ਜੀ, ਸ਼ਾਲ ਦੇਖੋ, ਸਿਰਫ 1495 ਰੁਪਏ ਜੀ। ਆਫਟਰ ਸਟਿਚਿੰਗ ਦੇਖੋ, ਫੋਟੋਆਂ ਹਰ ਦੀਆਂ ਮੈਂ ਤੁਹਾਨੂੰ ਨਾਲ ਨਾਲ ਦਿਖਾਈ ਜਾਊਂਗਾ। ਖੂਬਸੂਰਤ ਪੀਸ ਹੈ, ਬਸ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਨੈਕਸਟ ਆਰਟੀਕਲ ਦਿਖਾਊਂਗਾ ਤੁਹਾਨੂੰ। ਆ ਲਓ ਜੀ, ਅੱਗੇ ਪੀਸ ਚੈੱਕ ਕਰੋ ਜਰਾ। ਇਹ ਰਿਪੀਟ ਤੇ ਰਿਪੀਟ ਆਈਟਮਾਂ ਆ ਰਹੀਆਂ ਨੇ ਜੀ। ਆਫ ਵਾਈਟ ਯਾਨੀ ਕਰੀਮ ਜਿਹਾ ਪੀਸ ਹੈਗਾ ਆ, ਇੰਗਲਿਸ਼ ਪ੍ਰਿੰਟਿੰਗ ਹੈ ਸਾਰੀ ਸਾਰੀ, ਫੋਇਲ ਪ੍ਰਿੰਟਿੰਗ ਹੈ, ਡਿਜੀਟਲ ਪ੍ਰਿੰਟਿੰਗ ਹੈ। ਆ ਨੈਕ ਦੇ ਉੱਪਰ ਆ ਸਾਰੀ ਦੀ ਸਾਰੀ ਕਢਾਈ ਹੈ ਜੀ, ਕਢਾਈ ਚੈੱਕ ਕਰਾ ਦਿਓ ਜਰਾ। ਖੂਬਸੂਰਤ ਪੀਸ ਹੈ ਜੀ। ਆ ਬਾਹਾਂ ਦੇ ਉੱਪਰ ਤੁਹਾਨੂੰ ਅਲੱਗ ਪ੍ਰਿੰਟਿੰਗ ਮਿਲੂਗੀ ਸਾਰੀ ਦੀ ਸਾਰੀ, ਵਿਸਕੋਸ ਪਸ਼ਮੀਨਾ। ਆ ਲਓ ਜੀ ਇਹਦੀ ਬਾਟਮ, ਕਿਆ ਬਾਤ ਹੈ, ਪੀਸ ਚੈੱਕ ਕਰੋ ਜਰਾ, ਕਿੱਡੇ ਸ਼ਾਨਦਾਰ ਪੀਸ ਆਏ ਨੇ ਅੱਜ। ਆ ਲਓ ਜੀ, ਸ਼ਾਲ ਦੇਖੋ ਜੀ, ਰੇਟ ਸਿਰਫ 1595 ਰੁਪਏ ਜੀ। ਪੀਸ ਆ ਲਓ, ਮੁਮਤਾਜ਼ ਆਰਟ ਦੇ ਪੀਸ ਹੈ ਜੀ, ਬ੍ਰਾਂਡ ਚੈੱਕ ਕਰ ਲਓ, ਖੂਬਸੂਰਤ ਪੀਸ ਹੈ। ਇਹਦੇ ਵਿੱਚ ਵੀ ਤੁਹਾਨੂੰ ਸੁੱਖ ਨਾਲ ਮਿਲੂਗਾ ਜੀ ਕਾਲਾ ਰੰਗ। ਕਲਰ ਦੇਖੋ ਪਹਿਲਾਂ ਤਾਂ, ਕਢਾਈ ਚੈੱਕ ਕਰ ਲਓ, ਬੜੀ ਸਾਫ ਸੁਥਰੀ ਕਢਾਈ ਆ। ਬ੍ਰਾਂਡ ਤੁਹਾਨੂੰ ਪਤਾ ਬ੍ਰਾਂਡ ਹੀ ਹੁੰਦੇ ਨੇ। ਆ ਲਓ ਜੀ, ਨਾਲ ਮਿਲੂਗੀ ਜੀ ਬਾਟਮ ਬਲੈਕ ਕਲਰ ਦੀ, ਵਿਸਕੋਸ ਪਸ਼ਮੀਨੇ ਦੀ ਮਿਲੂਗੀ ਜੀ ਤੁਹਾਨੂੰ ਸ਼ਾਲ। ਮਲਟੀ ਸ਼ੇਡ ਪ੍ਰਿੰਟਿੰਗ ਹੈ ਜੀ ਸ਼ਾਲ ਦੀ। ਸ਼ਾਲ ਬਹੁਤ ਸ਼ਾਨਦਾਰ ਹੈ, ਲਹਿਰੀ ਵਾਲਾ ਡਿਜ਼ਾਈਨ ਬਣਿਆ ਸ਼ਾਲ ਦੇ ਵਿੱਚ। ਆ ਲਓ, ਇਹਦੇ ਵਿੱਚ ਵੀ ਨਾਲ ਤੁਹਾਨੂੰ ਫੋਇਲ ਪ੍ਰਿੰਟਿੰਗ ਮਿਲੂਗੀ ਇਹਦੇ ਵਿੱਚ, ਸ਼ਾਲ ਦੇ ਵਿੱਚ ਵੀ। ਖੂਬਸੂਰਤ ਪੀਸ ਜੀ, 1595 ਰੁਪਏ। ਆਫਟਰ ਸਟਿਚਿੰਗ ਇਸ ਤਰ੍ਹਾਂ ਬਣੂਗਾ ਜੀ। ਆ ਲਓ ਜੀ, ਆ ਗਿਆ ਪੀਕੌਕ ਸ਼ੇਡ ਜੀ।
ਅੱਜ ਆਰਾਮ ਨਾਲ ਤੁਹਾਨੂੰ ਸੂਟ ਸਾਰੇ ਘੈਂਟ ਘੈਂਟ ਲੈ ਕੇ ਆਇਆ ਤੁਹਾਡੇ ਵਾਸਤੇ। ਬਸ ਵੀਡੀਓ ਲਾਸਟ ਤੱਕ ਦੇਖਣੀ ਹੈ, ਸਕਿਪ ਨਹੀਂ ਕਰਨੀ। ਪੀਕੌਕ ਕਲਰ ਹੈ ਜੀ, 2.5 ਮੀਟਰ ਸ਼ਰਟ ਰਹੂਗੀ ਜੀ, 2.5 ਮੀਟਰ ਤੋਂ ਉੱਪਰ ਇਹਦੀ ਬਾਟਮ ਰਹੂਗੀ ਜੀ। 1500 ਤੇ 95 ਰੁਪਏ ਜੀ। ਅੱਜ ਦੀ ਵੀਡੀਓ ਸਾਰੀ ਹਾਈ ਫਾਈ ਵੀਡੀਓ ਰਹੂਗੀ ਜੀ। ਆ ਲਓ ਜੀ, ਕਿਆ ਬਾਤ ਹੈ, ਪੀਸ ਚੈੱਕ ਕਰੋ ਜਰਾ। ਆਫਟਰ ਸਟਿਚਿੰਗ ਦੇਖੋ ਜੀ, ਇਸ ਤਰ੍ਹਾਂ ਬਣੂਗਾ, 1595 ਰੁਪਏ। ਆ ਲਓ ਜੀ, ਇਹਦੇ 'ਚ ਤੁਹਾਨੂੰ ਦੂਜਾ ਡਿਜ਼ਾਈਨ ਮਿਲੂਗਾ ਜੀ। ਇਹ ਵੀ ਡਿਜ਼ਾਈਨ ਬਹੁਤ ਘੈਂਟ ਆ। ਕਿਆ ਬਾਤ ਹੈ, ਵਿਸਕੋਸ ਪਸ਼ਮੀਨਾ ਹੈ ਜੀ। ਇਹ ਵੀ ਮੁਮਤਾਜ ਆਰਟ ਦਾ ਪੀਸ ਹੈ ਜੀ। ਆ ਸਾਰੀ ਕਢਾਈ ਹੈ ਜੀ ਇਹਦੇ ਵਿੱਚ, ਆ ਉੱਪਰ ਵੀ ਸਾਰੀ ਕਢਾਈ ਕੀਤੀ ਹੋਈ ਹੈ ਜੀ। ਇੰਗਲਿਸ਼ ਪ੍ਰਿੰਟਿੰਗ ਹੈ ਸਾਰੀ, ਨਾਲ ਫੋਇਲ ਪ੍ਰਿੰਟਿੰਗ ਹੈ, ਡਿਜੀਟਲ ਪ੍ਰਿੰਟਿੰਗ ਹੈ ਜੀ। ਆ ਲਓ, ਸ਼ਾਲ ਚੈੱਕ ਕਰੋ ਜੀ ਇਹਦੀ, ਬਰਾਸ਼ੋ ਦੀ ਸ਼ਾਲ ਹੈ ਜੀ ਇਹਦੇ ਨਾਲ। ਕਿਆ ਬਾਤ ਹੈ। ਪਹਿਲਾਂ ਇਹਦੇ ਨਾਲ ਪਲੇਨ ਸ਼ਾਲ ਆਈ ਸੀ, ਹੁਣ ਬਰਾਸ਼ੋ ਦੀ ਸ਼ਾਲ ਆ ਗਈ ਜੀ। ਰੇਟ ਉਹੀ ਰਹੂਗਾ ਜੀ, 1500 ਤੇ 95 ਰੁਪਏ। ਆ ਲਓ ਜੀ, ਚੈੱਕ ਕਰੋ ਜਰਾ, ਆਫਟਰ ਸਟਿਚਿੰਗ ਇਸ ਤਰ੍ਹਾਂ ਬਣੂਗਾ। ਮੁਮਤਾਜ ਆਰਟ ਦੇ ਪੀਸ ਨੇ ਜੀ ਸਾਰੇ, ਬ੍ਰਾਂਡਡ ਪੀਸ ਦਊਂਗਾ ਸਾਰੇ। ਡਾਰਕ ਸੀ ਗ੍ਰੀਨ ਕਲਰ ਆ ਗਿਆ ਜੀ। ਆ ਲਓ ਜੀ, ਪ੍ਰਿੰਟਿੰਗ ਚੈੱਕ ਕਰੋ ਪਹਿਲਾਂ, ਖੂਬਸੂਰਤ ਪ੍ਰਿੰਟਿੰਗ ਹੈ ਜੀ। 2.5 ਮੀਟਰ ਸ਼ਰਟ, 2.5 ਤੋਂ ਉੱਪਰ ਬਾਟਮ, ਐਮਬ੍ਰੋਇਡਰੀ ਵਾਲੇ ਸੂਟ ਨੇ ਸਾਰੇ, ਬ੍ਰਾਂਡਡ ਆਰਟੀਕਲ ਨੇ, ਮੁਮਤਾਜ ਆਰਟ, ਪੂਰੇ ਲੰਬੇ ਚੌੜੇ ਮਿਲਣਗੇ ਜੀ। ਸ਼ਾਲ ਲਾਈਟ ਵੇਟ ਵਿਸਕੋਸ ਪਸ਼ਮੀਨਾ, ਬਰਾਸ਼ੋ ਵਾਲੀ ਸ਼ਾਲ ਹੈ ਜੀ। ਖੂਬਸੂਰਤ ਪੀਸ, 1595 ਰੁਪਏ ਜੀ। ਆਫਟਰ ਸਟਿਚ ਦੇਖੋ ਇਸ ਤਰ੍ਹਾਂ ਬਣੂਗਾ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਦੇ ਜਾਓ ਜੀ ਨਾਲ ਨਾਲ। ਆ ਲਓ, ਜਿਹੜੇ ਕਸਟਮਰ ਹੁਣ ਨਾਲ ਜੁੜੇ ਨੇ ਨਾ ਨਵੇਂ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਮਸਟਰਡ ਕਲਰ ਦਾ ਪੀਸ ਹੈ ਜੀ। ਜਦੋਂ ਵੀ ਮੇਰੀ ਵੀਡੀਓ ਆਊਗੀ ਨਾ, ਤੁਹਾਨੂੰ ਆ ਜਾਇਆ ਕਰੂ ਨੋਟੀਫਿਕੇਸ਼ਨ। ਇੱਕ ਵਾਰੀ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆ ਲਓ ਜੀ, ਸ਼ਾਲ ਚੈੱਕ ਕਰੋ, ਕਢਾਈਆਂ ਵਾਲੇ ਸੂਟ ਜੀ, ਖੂਬਸੂਰਤ ਪੀਸ ਹੈ। ਰੇਂਜ ਰਹੂਗੀ ਸਿਰਫ 1595 ਰੁਪਏ ਜੀ। ਬਸ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਭੇਜੋ ਜੀ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ ਜੀ। ਆ ਲਓ ਜੀ, ਮਾਸਾ ਕਾਲੀ ਬ੍ਰਾਂਡ ਦਾ ਪੀਸ ਆ ਗਿਆ ਜੀ। ਤਿੰਨ ਕਲਰ ਆਏ ਨੇ, ਤਿੰਨੇ ਹੀ ਕਲਰ ਜ਼ਬਰਦਸਤ ਨੇ ਜੀ। ਲਾਈਟ ਵੇਟ ਵਿਸਕੋਸ ਪਸ਼ਮੀਨਾ ਜੀ। ਆ ਲਓ, 1500 ਤੇ 95 ਰੁਪਏ ਜੀ। ਕੰਮ ਤੇ ਸਫਾਈ ਦੇਖੋ ਕਿੱਡੀ ਸ਼ਾਨਦਾਰ ਆ। ਆ ਲਓ ਜੀ, ਇਹਦੇ ਨਾਲ ਮਿਲੂਗੀ ਜੀ ਬਾਟਮ, ਪਲੇਨ ਬਾਟਮ ਜੀ। ਤੇ ਇਹ ਸ਼ਾਲ ਚੈੱਕ ਕਰੋ, 1500 ਤੇ 95 ਰੁਪਏ ਜੀ। ਕਿਆ ਬਾਤ ਹੈ। ਇਹ ਦੇਖੋ ਸ਼ਾਲ ਦੇਖੋ, ਕਿੱਡੀ ਖੂਬਸੂਰਤ ਸ਼ਾਲ ਹੈ। ਬਹੁਤ ਲਾਜਵਾਬ ਪੀਸ ਨੇ ਜੀ ਸਾਰੇ ਦੇ ਸਾਰੇ। ਬਸ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਬ੍ਰਾਂਡ ਚੈੱਕ ਕਰ ਲਓ। ਨਾਲ ਆਫਟਰ ਸਟਿਚਿੰਗ ਦੇਖੋ ਜੀ, ਇਸ ਤਰ੍ਹਾਂ ਬਣੂਗਾ ਸਿਉਣ ਤੋਂ ਬਾਅਦ ਸੂਟ। ਆ ਲਓ ਜੀ, ਸੀ ਗ੍ਰੀਨ ਕਲਰ ਆ ਗਿਆ ਜੀ।
ਇਹਦੇ ਨਾ ਬੈਕ ਤੇ ਫਰੰਟ ਦੋਨੋਂ ਪ੍ਰਿੰਟਡ ਨੇ ਜੀ। ਆ ਸਾਰਾ ਹਾਈਲਾਈਟ ਕੀਤਾ ਹੈ ਜੀ, ਫਰੰਟ ਘੇਰਾ ਵੀ। ਬਾਹਾਂ ਦੇ ਉੱਪਰ ਦੇਖੋ ਪ੍ਰਿੰਟਿੰਗ ਅਲੱਗ ਮਿਲੂਗੀ ਜੀ। ਪੂਰੀ ਵਧੀਆ ਸੂਟ ਨੇ ਸਾਰੇ ਦੇ ਸਾਰੇ। ਆ ਲਓ ਜੀ, ਸ਼ਾਲ ਦੇਖੋ ਨਾਲ, ਖੂਬਸੂਰਤ ਸ਼ਾਲ ਜੀ। ਫੋਟੋਆਂ ਤੁਹਾਨੂੰ ਸਾਰੇ ਸੂਟਾਂ ਦੀਆਂ ਦਿਖਾਊਂਗਾ ਅੱਜ ਮੈਂ, ਔਰ ਨਾਲ ਹੀ ਜਾਣਗੀਆਂ ਤੁਹਾਡੇ ਕੋਲ ਫੋਟੋਆਂ ਵੀ। ਰੇਟ ਰਹੂਗਾ ਜੀ 1500 ਤੇ 95 ਰੁਪਏ। ਆ ਲਓ ਜੀ, ਚੈੱਕ ਕਰੋ ਜਰਾ, ਕਲਰ ਦੇਖੋ ਕਿੱਡੇ ਸ਼ਾਨਦਾਰ ਨੇ। ਇਹ ਤਿੰਨ ਕਲਰ ਦਾ ਚਾਰਟ ਆਇਆ, ਤਿੰਨੇ ਕਲਰ ਜ਼ਬਰਦਸਤ। ਆ ਲਓ ਜੀ, ਪਿੰਕ ਕਲਰ ਆ ਗਿਆ ਜੀ। ਵਾਹ ਵੀ ਵਾਹ, ਬਹੁਤ ਸੋਹਣਾ ਪੀਸ ਹੈ। ਇਹਦੀ ਸ਼ਾਲ ਦਿਖਾਊਂਗਾ, ਸ਼ਾਲ ਇਹਦੀ ਬੜੀ ਘੈਂਟ ਆ। ਆ ਲਓ ਜੀ, ਸਾਰੀ ਦੀ ਸਾਰੀ ਮਲਟੀ ਸ਼ੇਡ ਪ੍ਰਿੰਟਿੰਗ ਹੈ ਜੀ, ਲਾਈਟ ਵੇਟ ਵਿਸਕੋਸ ਪਸ਼ਮੀਨੇ ਦੀ ਪੂਰੀ ਲੰਬੀ ਚੌੜੀ ਸ਼ਾਲ ਜੀ। ਪ੍ਰਿੰਟਿੰਗ ਦੇਖੋ ਜੀ, ਮਲਟੀ ਸ਼ੇਡ ਪ੍ਰਿੰਟਿੰਗ ਹੈ ਸਾਰੀ ਦੀ ਸਾਰੀ। ਰੇਟ ਰਹੂਗਾ ਸਿਰਫ 1500 ਤੇ 95 ਰੁਪਏ। ਆਫਟਰ ਸਟਿਚਿੰਗ ਦੇਖੋ ਜੀ, ਇਸ ਤਰ੍ਹਾਂ ਬਣੂਗਾ। ਬਸ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਨੈਕਸਟ ਡਿਜ਼ਾਈਨ ਦਿਖਾਊਂਗਾ ਤੁਹਾਨੂੰ ਮੈਂ। ਹਾਂਜੀ, ਲਓ ਜੀ, ਪੀਸ ਚੈੱਕ ਕਰੋ ਜੀ। ਪੀਸ ਦੇਖੋ ਕਿੱਡਾ ਸ਼ਾਨਦਾਰ ਪੀਸ ਹੈ ਜੀ। ਆਹ ਵਲ ਕੱਢ ਦਿਓ ਪੀਸ ਦੇ ਵਿੱਚੋਂ ਇੱਧਰੋਂ। ਖੂਬਸੂਰਤ ਪੀਸ ਹੈ ਜੀ। ਘੇਰਾ ਚੈੱਕ ਕਰੋ ਜਰਾ, not work ਦਾ ਕੰਮ ਕੀਤਾ, ਸਟਾਈਲਿਸ਼ ਪੀਸ ਹੈ ਜੀ। ਔਰ ਨੈਕ ਦੇ ਉੱਪਰ ਵੀ ਨਾਲ ਦੇਖੋ ਸਟਾਈਲਿਸ਼ ਦੇਖੋ ਪ੍ਰਿੰਟਿੰਗ ਹੈ, ਨਾਲ ਇਹ ਵਰਕ ਕੀਤਾ ਹੋਇਆ। ਬਾਹਾਂ ਤੇ ਅਲੱਗ ਪ੍ਰਿੰਟਿੰਗ ਬਣੂਗੀ ਜੀ। ਵਿਸਕੋਸ ਪਸ਼ਮੀਨਾ, PRM brand ਦਾ ਪੀਸ ਹੈ। ਬ੍ਰਾਂਡ ਤੁਹਾਨੂੰ ਮੈਂ ਨਾਲ ਨਾਲ ਦੱਸੀ ਜਾ ਰਿਹਾ। ਆ ਲਓ ਜੀ, ਜਿਹਨੇ ਵਧੀਆ ਲੈਣੇ ਨਾ ਅੱਜ ਸੂਟ, ਉਹ ਤਾਂ ਸੂਟ ਪਸੰਦ ਹੀ ਬਹੁਤ ਕਰਨਗੇ ਜੀ। ਆ ਲਓ, ਪੀਸ ਚੈੱਕ ਕਰੋ ਜਰਾ, ਸ਼ਾਲ ਦੇਖੋ ਜੀ ਇਹਦੀ। ਰੇਟ ਰਹੂਗਾ ਇਹਦਾ 1600 ਤੇ 95 ਰੁਪਏ ਜੀ। ਆ ਲਓ ਜੀ, ਆਫਟਰ ਸਟਿਚਿੰਗ ਦੇਖੋ ਜੀ, ਇਸ ਤਰ੍ਹਾਂ ਬਣੂਗਾ। PRM brand ਦੇ ਪੀਸ ਨੇ ਔਰ ਖੂਬਸੂਰਤ ਪੀਸ ਹੈ। ਪੀਸ ਚੈੱਕ ਕਰਦੇ ਜਾਓ। ਇਹ ਆ ਲਓ ਜੀ, ਕਲਰ ਦੇਖੋ ਕਿੱਡਾ ਸ਼ਾਨਦਾਰ ਕਲਰ ਹੈ, ਖੂਬਸੂਰਤ ਪੀਸ ਹੈ ਜੀ। ਕਿਆ ਬਾਤ ਹੈ, ਬਹੁਤ ਵਧੀਆ ਪੀਸ, ਕਿੰਨਾ ਸ਼ਾਨਦਾਰ ਆ। ਉੱਪਰ ਸਾਈਡ ਤੇ ਡਿਜ਼ਾਈਨ ਆਊਗਾ ਜੀ, ਘੇਰੇ ਦੇ ਉੱਤੇ ਕੋਈ ਡਿਜ਼ਾਈਨ ਨਹੀਂ ਹੈਗਾ। ਡਿਜੀਟਲ ਪ੍ਰਿੰਟਿੰਗ ਹੈ, ਨਾਲ ਐਮਬ੍ਰੋਇਡਰੀ ਕੀਤੀ ਹੋਈ ਆ। ਆਫਟਰ ਸਟਿਚਿੰਗ ਦੇਖੋ ਜੀ, ਇਸ ਤਰ੍ਹਾਂ ਬਣੂਗਾ। ਆ ਲਓ ਜੀ, ਸ਼ਾਲ ਚੈੱਕ ਕਰੋ ਜਰਾ, ਬਾਟਮ ਤੇ ਆ ਲਓ ਜੀ ਸ਼ਾਲ, ਖੂਬਸੂਰਤ ਸ਼ਾਲ ਜੀ। ਰੇਟ ਇਹਦਾ 1600 ਤੇ 95 ਰੁਪਏ ਜੀ। ਬ੍ਰਾਂਡਡ ਪੀਸ ਨੇ ਜੀ ਸਾਰੇ, ਬ੍ਰਾਂਡ ਤੁਹਾਨੂੰ PRM brand ਦੇ ਪੀਸ ਦੇ ਰਹੇ ਸਾਰੇ ਦੇ ਸਾਰੇ। ਆ ਲਓ, ਮਹਿੰਦੀ ਕਲਰ ਆ ਗਿਆ ਜੀ। ਪੀਸ ਚੈੱਕ ਕਰੋ ਜਰਾ, ਕਿੱਡਾ ਸ਼ਾਨਦਾਰ ਪੀਸ ਹੈ। ਕਢਾਈਆਂ ਵਾਲੇ ਪੀਸ ਨੇ ਸਾਰੇ, pure viscose pashmina, digital printing, back front ਦੋਨੋਂ ਪ੍ਰਿੰਟਡ ਜੀ। ਆ ਲਓ ਜੀ ਬਾਟਮ ਤੇ ਆ ਲਓ ਜੀ ਸ਼ਾਲ ਦੇਖੋ, ਲਾਈਟ ਵੇਟ ਵਿਸਕੋਸ ਪਸ਼ਮੀਨੇ ਦੀ ਸ਼ਾਲ ਜੀ, 1600 ਤੇ 95 ਰੁਪਏ। ਫੋਟੋ ਤੁਹਾਨੂੰ ਮੈਂ ਨਾਲ ਦਿਖਾਊਂਗਾ ਜੀ। ਆ ਲਓ ਜੀ, PRM brand check ਕਰ ਲਓ, ਬ੍ਰਾਂਡਡ ਪੀਸ ਨੇ ਜੀ, ਖੂਬਸੂਰਤ ਪੀਸ। ਆ ਲਓ ਜੀ, ਰਸਟ ਕਲਰ ਆ ਗਿਆ ਇਹਦੇ 'ਚ। ਕਲਰ ਦੇਖੋ ਕਿੱਡੇ ਸ਼ਾਨਦਾਰ ਨੇ।
ਪੂਰੀ ਲੈਂਥ ਦੇ ਸੂਟ ਨੇ, ਜਿੰਨੇ ਮਰਜ਼ੀ ਲੈਂਥ ਰੱਖ ਲਿਓ ਜੀ। ਪੀਸ ਚੈੱਕ ਕਰੋ ਜਰਾ, ਨੈਕ ਦੇ ਉੱਤੇ ਡਿਜ਼ਾਈਨ ਆਊਗਾ ਜੀ। ਇਹ ਫੋਟੋ ਤੁਹਾਨੂੰ ਮੈਂ ਦਿਖਾਊਂਗਾ ਸਾਰੇ ਸੂਟਾਂ ਦੀ। ਆ ਲਓ ਜੀ, ਐਮਬ੍ਰੋਇਡਰੀ ਵਾਲੇ ਸੂਟ ਨੇ, ਵਿਸਕੋਸ ਪਸ਼ਮੀਨਾ ਸਾਰੇ ਦਾ ਸਾਰਾ, ਲਾਈਟ ਵੇਟ ਵਿਸਕੋਸ ਪਸ਼ਮੀਨੇ ਦੀ ਮਿਲੂਗੀ ਜੀ ਡਿਜ਼ਾਈਨਰ ਸ਼ਾਲ। ਕਿਆ ਬਾਤ ਹੈ, ਰਸਟ ਕਲਰ ਦਾ ਪੀਸ ਹੈ। 2.5 ਮੀਟਰ ਸ਼ਰਟ ਜੀ, 2.5 ਤੋਂ ਉੱਪਰ ਬਾਟਮ ਮਿਲੂਗੀ ਜੀ। ਪੀਸ ਚੈੱਕ ਕਰੋ ਜੀ, ਇਦਾਂ ਬਣੂਗਾ। ਦੇਖੋ, ਬ੍ਰਾਂਡਡ ਆਰਟੀਕਲ ਹੈ ਜੀ ਸਾਰੇ ਦੇ ਸਾਰੇ। ਆ ਲਓ ਜੀ, ਕਲਰ ਦੇਖੋ ਕਿੱਡਾ ਘੈਂਟ ਮਸਟਰਡ ਕਲਰ ਆ ਗਿਆ। 1695 ਰੁਪਏ ਜੀ। ਕਿਆ ਬਾਤ ਹੈ, ਕਢਾਈ ਹੈ ਜੀ ਥੱਲੇ ਵੀ ਤੇ ਉੱਪਰ ਵੀ, ਡਿਜੀਟਲ ਪ੍ਰਿੰਟਿੰਗ ਹੈ ਸਾਰੀ ਸਾਰੀ। ਆ ਲਓ ਜੀ ਬਾਟਮ, ਲਾਈਟ ਵੇਟ ਵਿਸਕੋਸ ਪਸ਼ਮੀਨੇ ਦੀ ਸ਼ਾਲ ਜੀ। ਸ਼ਾਲ ਬਹੁਤ ਸੌਫਟ ਹੈ। ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਹੁਣ ਕਸਟਮਰ ਮੇਰੀ ਵੀਡੀਓ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆ ਲਓ, ਚੈਰੀ ਕਲਰ ਆ ਗਿਆ ਜੀ। ਕਲਰ ਦੇਖੋ ਕਿੱਡੇ ਵਧੀਆ ਕਲਰ ਨੇ, ਕਿਆ ਬਾਤ ਹੈ। ਪੀਸ ਚੈੱਕ ਕਰੋ ਜਰਾ, ਪ੍ਰਿੰਟਿੰਗ ਦੇਖੋ, ਬਾਹਾਂ ਤੇ ਪ੍ਰਿੰਟਿੰਗ ਅਲੱਗ ਹੈ ਜੀ। ਨੈਕਲਾਈਨ ਦੇ ਉੱਪਰ ਵੀ ਮਲਟੀ ਸ਼ੇਡ ਪ੍ਰਿੰਟਿੰਗ ਹੈ ਸਾਰੀ, ਨੋਟ ਵਰਕ ਦਾ ਕੰਮ ਕੀਤਾ ਹੋਇਆ। ਆ ਲਓ ਜੀ ਬਾਟਮ ਤੇ ਆ ਲਓ ਜੀ ਸ਼ਾਲ, 1695 ਰੁਪਏ ਜੀ। ਚੈੱਕ ਕਰੋ ਸ਼ਾਲ, ਕਿੱਡੀ ਪਿਆਰੀ ਸ਼ਾਲ ਹੈ, ਖੂਬਸੂਰਤ ਸ਼ਾਲ ਜੀ। ਆ ਲਓ ਜੀ, ਫੋਟੋਆਂ ਤੁਹਾਨੂੰ ਸਾਰਿਆਂ ਨਾਲ ਆਉਣਗੀਆਂ ਜੀ ਸੂਟਾਂ ਦੀਆਂ। PRM brand ਦਾ ਪੀਸ ਹੈ। ਆ ਲਓ ਜੀ, ਕਲਰ ਦੇਖੋ ਕਿੱਡਾ ਵਧੀਆ ਕਲਰ ਆ ਗਿਆ ਜੀ, ਡਾਰਕ ਮੌਸ ਕਲਰ ਆ ਗਿਆ। ਕਿਆ ਬਾਤ ਹੈ। ਆ ਬੈਕ ਹੈ ਜੀ, ਦੇਖੋ ਬੈਕ ਪ੍ਰਿੰਟ ਹੈ ਇਹਦੀ। ਆ ਲਓ ਜੀ, ਫਰੰਟ ਵੀ ਤੁਹਾਨੂੰ ਮੈਂ ਦਿਖਾ ਦਿੰਦਾ। ਆ ਚੈੱਕ ਕਰੋ ਜੀ, ਸਾਈਡ ਦੇ ਉੱਪਰ ਫਲਾਵਰ ਆਊਗਾ ਜੀ ਵਰਕ ਵਾਲਾ, ਡਿਜੀਟਲ ਪ੍ਰਿੰਟਿੰਗ ਹੈ ਜੀ। ਪੂਰੀ ਲੈਂਥ ਦੇ ਸੂਟ ਨੇ, ਬਾਹਾਂ ਤੇ ਅਲੱਗ ਪ੍ਰਿੰਟਿੰਗ ਹੈ। ਆ ਲਓ ਜੀ ਬਾਟਮ ਤੇ ਆ ਦੇਖੋ ਇਹਦੀ ਸ਼ਾਲ ਦੇਖੋ ਕਿੱਡੀ ਸ਼ਾਨਦਾਰ ਆਈ ਆ। ਇੱਕ ਤੋਂ ਇੱਕ ਪੀਸ ਵਧੀਆ ਦੇ ਰਿਹਾ ਤੁਹਾਨੂੰ ਅੱਜ ਮੈਂ। ਇਹ ਨਾ ਅੱਜ ਦੀ ਵੀਡੀਓ ਦੇਖਿਓ, ਲਾਸਟ ਸੂਟ ਸੀਗਾ ਬਸ। ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ ਜੀ। ਆਫਟਰ ਸਟਿਚਿੰਗ ਦੇਖੋ ਜੀ, ਇਸ ਤਰ੍ਹਾਂ ਬਣੂਗਾ। ਹੁਣ ਮਿਲਾਂਗੇ ਅਗਲੀ ਵੀਡੀਓ ਤੇ, ਉਦੋਂ ਤੱਕ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਬਾਏ ਬਾਏ।